ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਆਪਣੇ YouTube channel. ਅੱਜ ਆਪਾਂ ਬਣਾਵਾਂਗੇ ਕੱਦੂ ਦੀ ਸਬਜ਼ੀ। ਆਪਾਂ ਇੱਕ ਆਸਾਨ ਤਰੀਕੇ ਨਾਲ ਬਹੁਤ ਹੀ ਵਧੀਆ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਕੱਦੂ ਨੂੰ ਚੰਗੀ ਤਰ੍ਹਾਂ ਧੋ ਲਿਆ ਹੈ ਤੇ ਇਸ ਤਰ੍ਹਾਂ ਆਪਾਂ ਨੇ ਕੱਟ ਕੇ ਕੱਦੂ ਨੂੰ ਤਿਆਰ ਕਰ ਲਿਆ ਹੈ। ਇੱਕ ਕਿਲੋ ਇੱਕ ਕਿਲੋ ਕੱਦੂ ਲਿਆ ਮੈਂ, ਤਿੰਨ ਟਮਾਟਰ ਲਏ ਆ, ਲਸਣ ਲਿਆ ਇਸ ਤਰ੍ਹਾਂ ਆਪਾਂ ਨੇ, ਚਾਰ ਤੋਂ ਪੰਜ ਆਪਾਂ ਨੇ ਹਰੀਆਂ ਮਿਰਚਾਂ ਲਈਆਂ। ਪਿਆਜ਼ ਨੂੰ ਇਸ ਤਰ੍ਹਾਂ ਮੈਂ ਕੱਟ ਲਿਆ ਹੈ ਲੰਬਾਈ ਦੇ ਵਿੱਚ ਤੇ ਹੁਣ ਆਪਾਂ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਕੜਾਈ ਦੇ ਵਿੱਚ ਪਾ ਲਿਆ ਆਪਾਂ ਨੇ ਸਰ੍ਹੋਂ ਦਾ ਤੇਲ ਤੇ ਤੇਲ ਨੂੰ ਹੁਣ ਆਪਾਂ ਗਰਮ ਹੋਣ ਦੇਵਾਂਗੇ। ਵੱਡੇ ਚਾਰ ਚਮਚ ਮੈਂ ਤੇਲ ਦੇ ਲਏ ਨੇ। ਤੇਲ ਦੇ ਗਰਮ ਹੋਣ ਤੇ ਇਹਦੇ ਵਿੱਚ ਇੱਕ ਅੱਧਾ ਚਮਚ ਜੀਰਾ ਤੇ ਕੁੱਟ ਕੇ ਆਪਾਂ ਨੇ ਧਨੀਆ ਪਾਇਆ। ਮਸਾਲਿਆਂ ਨੂੰ ਥੋੜ੍ਹਾ ਜਿਹਾ ਸੇਕ ਲੱਗਣ ਤੋਂ ਬਾਅਦ ਇਹਦੇ ਵਿੱਚ ਆਪਾਂ ਪਿਆਜ਼ ਪਾ ਦੇਵਾਂਗੇ। ਪਿਆਜ਼ ਨੂੰ ਬਰਾਊਨ ਹੋਣ ਤੱਕ ਆਪਾਂ ਭੁੰਨਾਂਗੇ। ਆਮਚੂਰ ਦਾ ਪਾਊਡਰ, ਲਾਲ ਮਿਰਚ ਅੱਧਾ ਚਮਚ, ਗਰਮ ਮਸਾਲਾ, ਧਨੀਆ ਪਾਊਡਰ, ਕਾਲਾ ਨਮਕ, ਹਲਦੀ। ਪੀਸੀਆਂ ਹੋਈਆਂ ਹਰੀਆਂ ਮਿਰਚਾਂ ਤੇ ਲਸਣ ਪਾ ਦੇਵਾਂਗੇ। ਇਸ ਤਰ੍ਹਾਂ ਬਰੀਕ ਕੱਟ ਕੇ ਆਪਾਂ ਨੇ ਤਿੰਨ ਟਮਾਟਰ ਲਏ ਨੇ। ਤੇ ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਕੱਦੂ।
ਤੇ ਇਹਦੇ ਵਿੱਚ ਪਾ ਦੇਵਾਂਗੇ ਇੱਕ ਚਮਚ ਆਪਾਂ ਨਮਕ ਦਾ। ਇੱਕ ਚਮਚ ਨਮਕ ਦਾ ਪਾ ਕੇ ਆਪਾਂ ਇਹਨੂੰ ਸੇਕ ਲਵਾਵਾਂਗੇ, ਤਿੰਨ ਚਾਰ ਮਿੰਟ ਸੇਕ ਲਵਾਵਾਂਗੇ। ਥੋੜ੍ਹਾ ਜਿਹਾ ਕੱਦੂ ਨੂੰ ਆਪਾਂ ਸੌਫਟ ਕਰ ਲਵਾਂਗੇ। ਨਮਕ ਪਾ ਕੇ ਜਿਹੜੀ ਆਪਣੀ ਸਬਜ਼ੀ ਆ ਉਹ ਥੋੜ੍ਹੀ ਜਿਹੀ ਛੇਤੀ ਬਣ ਜਾਂਦੀ ਹੈ, ਇਸ ਕਰਕੇ ਆਪਾਂ ਨਮਕ ਪਾ ਕੇ ਸੇਕ ਲਵਾਵਾਂਗੇ। ਬਾਕੀ ਮਸਾਲੇ ਆਪਾਂ ਬਾਅਦ 'ਚ ਪਾਵਾਂਗੇ। ਹੁਣ ਢੱਕ ਕੇ ਆਪਾਂ ਸਬਜ਼ੀ ਨੂੰ ਪਕਾਵਾਂਗੇ ਤੇ ਵਿੱਚ ਵਿੱਚ ਆਪਾਂ ਹਿਲਾਈ ਜਾਵਾਂਗੇ ਸਬਜ਼ੀ ਨੂੰ। ਸਬਜ਼ੀ ਨੂੰ ਤਿੰਨ ਚਾਰ ਮਿੰਟ ਸੇਕ ਲਵਾ ਲਿਆ ਤੇ ਹੁਣ ਆਪਾਂ ਮਸਾਲੇ ਪਾ ਦੇਵਾਂਗੇ। ਸਾਰੇ ਮਸਾਲੇ ਪਾਉਣ ਤੋਂ ਬਾਅਦ ਆਪਾਂ ਸਾਰੇ ਮਸਾਲਿਆਂ ਨੂੰ ਇੱਕ ਵਾਰ ਸੇਕ ਲਵਾ ਲਵਾਂਗੇ। ਦੋ ਤੋਂ ਢਾਈ ਮਿੰਟ ਤੱਕ ਆਪਾਂ ਘੱਟ ਗੈਸ 'ਤੇ ਸੇਕ ਲਵਾਵਾਂਗੇ ਤਾਂ ਜੋ ਕਿ ਆਪਣੇ ਮਸਾਲੇ ਜਿਹੜੇ ਪੱਕ ਜਾਣ। ਅੱਧਾ ਚਮਚ ਸੁੱਕੀ ਮੇਥੀ ਪਾਈ ਹੈ ਆਪਾਂ ਨੇ। ਦੋ ਮਿੰਟ ਤੱਕ ਆਪਾਂ ਨੇ ਮਸਾਲਿਆਂ ਨੂੰ ਸੇਕ ਲਵਾ ਲਿਆ ਤੇ ਹੁਣ ਇਹ ਤੋਂ ਬਾਅਦ ਪਾਵਾਂਗੇ ਆਪਾਂ ਬਰੀਕ ਕੱਟਿਆ ਹੋਇਆ ਹਰਾ ਧਨੀਆ। ਮਿੱਠੇ ਕੱਦੂ ਦੀ ਸਬਜ਼ੀ ਆਪਾਂ ਨੇ ਬਣਾ ਕੇ ਤਿਆਰ ਕਰ ਲਈਏ। ਲਾਸਟ ਦੇ ਵਿੱਚ ਪਾਵਾਂਗੇ ਆਪਾਂ ਚੀਨੀ ਦੇ ਦੋ ਚਮਚ। ਤੁਸੀਂ ਚੀਨੀ ਦੀ ਜਗ੍ਹਾ ਤੇ ਗੁੜ ਜਾਂ ਸ਼ੱਕਰ ਵੀ ਆਪਾਂ ਪਾ ਸਕਦੇ ਹਾਂ, ਪਰ ਮੈਂ ਇੱਥੇ ਚੀਨੀ ਪਾਈ ਏ। ਸਾਡੀ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਡੀਆਂ ਰੈਸਪੀਆਂ ਦੇਖਣ ਵਾਸਤੇ। ਸਾਡੀ ਅੱਜ ਦੀ ਵੀਡੀਓ ਦੇਖਣ ਵਾਸਤੇ ਧੰਨਵਾਦ।